ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਤੇ ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਨੇ, ਕਿਰਪਾ ਕਰਕੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈ ਕਣਕਾਂ ਦੇ ਬਾਰੇ 'ਚ, ਕਿਉਂਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਹੱਥੀਂ ਵਾਢੀ ਆ ਜਿਹੜੀ ਉਹ ਚਾਲੂ ਹੋ ਚੁੱਕੀ ਆ। ਮਸ਼ੀਨਾਂ ਵੀ 2-4 ਦਿਨਾਂ ਦੇ ਵਿੱਚ ਵਿੱਚ ਚੱਲ ਪੈਣਗੀਆਂ। ਤਕਰੀਬਨ 10 ਕੁ ਤਰੀਕ ਦੇ ਗੇੜ 'ਚ ਆਪਣੇ ਪੰਜਾਬ ਦੇ ਵਿੱਚ ਜਿਹੜੀ ਵਾਢੀ ਆ ਉਹ ਸ਼ੁਰੂ ਹੋ ਜੂਗੀ। ਤੇ ਕਿਸਾਨ ਵੀਰੋ, ਜਿਹੜੇ ਸ਼ੁਰੂਆਤੀ ਰੁਝਾਨ ਆ ਰਹੇ ਨੇ, ਦੇਖੋ ਜਿਹੜਾ ਅਸਲ ਰਿਜ਼ਲਟ ਪਤਾ ਲੱਗਦਾ ਹੁੰਦਾ ਵੈਰਾਈਟੀ ਦਾ ਜਾਂ ਕਿਸੇ ਵੀ ਫਸਲ ਦਾ, ਉਹ ਤਕਰੀਬਨ ਕਿਸਾਨ ਵੀਰੋ ਜਦੋਂ ਅੱਧੀ ਵਾਢੀ ਨਿਕਲ ਜਾਂਦੀ ਹੈਗੀ ਫੇਰ ਪਤਾ ਲੱਗਦਾ। ਪਰ ਕਿਸਾਨ ਵੀਰੋ, ਜਿਹੜੇ ਸ਼ੁਰੂਆਤੀ ਰੁਝਾਨ ਆ ਰਹੇ ਨੇ ਖਾਸ ਕਰਕੇ ਨਵੀਆਂ ਵੈਰਾਈਟੀਆਂ ਦੇ, ਉਹ ਕਿਸਾਨ ਵੀਰੋ ਵਧੀਆ ਹੀ ਆ ਰਹੇ ਨੇ, ਕਿਉਂਕਿ ਆਪਣੇ ਨਾਲੋਂ ਹਰਿਆਣੇ ਦੇ ਵਿੱਚ ਥੋੜ੍ਹੀ ਪਹਿਲਾਂ ਵਾਢੀ ਚੱਲਦੀ ਆ ਅਤੇ ਉੱਥੋਂ ਵਧੀਆ ਹੀ ਰੁਝਾਨ ਆ ਰਹੇ ਨੇਗੇ। ਪਰ ਅਸਲ ਪਤਾ ਆਪਾਂ ਨੂੰ 15 ਤੋਂ 20 ਤਰੀਕ ਦੇ ਗੇੜ 'ਚ ਜਾ ਕੇ ਲੱਗੂਗਾ ਵੀ ਕਿਹੜੀ ਵੈਰਾਈਟੀ ਇਸ ਵਾਰ ਟੌਪ 'ਤੇ ਰਹੀ ਹੈ, ਕਿਹੜੀ ਪਿਛਾਂਹ ਰਹੀ ਹੈ। ਅਤੇ ਕਿਸਾਨ ਵੀਰੋ, ਗੱਲਬਾਤ ਆਪਾਂ ਨੇ ਇਹ ਕਰਨੀ ਹੈ ਵੀ ਬਹੁਤ ਵੀਰਾਂ ਦੇ ਫੋਨ ਆਉਂਦੇ ਜਾਂਦੇ ਰਹਿੰਦੇ ਨੇਗੇ ਵੀ ਜਾਂ ਆਪਣੇ ਨਾਲ ਰਾਬਤਾ ਕਾਇਮ ਕਰਦੇ ਰਹਿੰਦੇ ਨੇ ਵੀ ਕਣਕਾਂ ਇੱਕਦਮ 4 ਕੁ ਦਿਨਾਂ 'ਚ ਪੀਲੀਆਂ ਹੋ ਗਈਆਂ। ਤਾਂ ਕਿਸਾਨ ਵੀਰੋ, ਅੱਜ ਆਪਾਂ ਇਸੇ ਗੱਲ ਦੇ ਵਿੱਚ ਗੌਰ, ਮਤਲਬ ਕਿ ਵੀਡੀਓ 'ਤੇ ਗੌਰ ਤਾਂ ਹੀ ਕਰੀ ਆਪਾਂ ਨੇ ਵੀ ਤੁਹਾਨੂੰ ਜਿਹੜਾ ਆਪਾਂ ਥੋੜ੍ਹਾ ਮੋਟਾ ਦੱਸ ਸਕੀਏ ਜਿੰਨਾ ਕੁ ਆਪਣੇ ਕੋਲ ਤਜਰਬਾ। ਤਾਂ ਕਿਸਾਨ ਵੀਰੋ, ਜਿਹੜੀ ਇਹ ਤੁਹਾਡੇ ਨਾਲ ਆਪਾਂ ਗੱਲਬਾਤ ਕਰਨੀ ਆ, ਇਹ ਇੱਦਾਂ ਕਿਸਾਨ ਵੀਰੋ ਦੇਖੋ, ਪਹਿਲਾਂ ਆਪਣਾ ਟੈਂਪਰੇਚਰ ਬਹੁਤ ਥੱਲੇ ਰਿਹਾ ਗਾ, ਬਹੁਤ ਠੰਡ ਰਹੀ ਹੈ ਅਤੇ ਠੰਡ ਦੇ ਕਾਰਨ ਕਿਸਾਨ ਵੀਰੋ ਫਸਲਾਂ ਨੇ ਜਿਹੜੀਆਂ ਆਪਣੀਆਂ, ਉਹਨਾਂ ਨੇ ਨਿਸਾਰਾ ਵੀ ਥੋੜ੍ਹਾ ਜਿਹਾ ਲੇਟ ਲਿਆ ਅਤੇ ਪਕਾ ਵੀ ਲੇਟ ਲਿਆ ਗਾ ਪਹਿਲਾਂ ਨਾਲੋਂ, ਅਤੇ ਪਰ ਉਮਰ ਉਹਨਾਂ ਦੀ ਪੂਰੀ ਹੋ ਗਈ। ਕਿਉਂਕਿ ਕਿਸਾਨ ਵੀਰੋ, ਮੈਂ ਇਹੋ ਜਿਹਾ ਖੇਤ ਦੇਖਿਆ, ਇੱਕ ਆਪਣੇ ਪਿੰਡ ਦੀ ਖੇਤ ਹੈ, 23 ਤਰੀਕ ਦੀ ਉਹਦੇ ਵਿੱਚ ਮੰਨ ਕੇ ਚਲੋ ਤੁਸੀਂ 3086 ਕਣਕ ਬੀਜੀ ਸੀ 23 ਅਕਤੂਬਰ ਦੀ, ਕਿਉਂਕਿ ਪਹਿਲਾਂ 1847 ਵਾਲਾ ਵੱਢ ਵਿਹਲਾ ਹੋ ਗਿਆ ਸੀਗਾ ਅਤੇ ਉਹਨਾਂ ਨੇ ਅਗੇਤੀ ਬਿਜਾਈ ਕਰਤੀ। ਅਤੇ ਉਹ ਕਿਸਾਨ ਵੀਰੋ ਜਿਹੜੀ ਫਸਲ ਹੈ, ਤੁਸੀਂ ਉਸ ਦਾ ਆਈਡੀਆ ਇੱਦਾਂ ਲਾ ਸਕਦੇ ਹੋ ਵੀ ਉਹ 150 ਦਿਨ ਦੀ ਫਸਲ 23 ਮਾਰਚ ਨੂੰ ਹੋ ਚੁੱਕੀ ਹੈ। ਵੱਧ ਤੋਂ ਵੱਧ 160 ਕੁ ਦਿਨ ਫਸਲਾਂ ਲੈ ਕੇ ਜਾਂਦੇ ਨੇ ਆਪਣੇ, 160 62 ਦਿਨ, ਕਿਉਂਕਿ ਜਿਹੜਾ ਇਹ ਕਿਸਾਨ ਵੀਰੋ ਐਵਰੇਜ ਆਉਂਦੀ ਹੈਗੀ ਉਹ ਇੰਨੇ ਕੁ ਦੀ ਆਉਂਦੀ ਹੁੰਦੀ ਆ, ਤਾਂ ਉਹਦੇ ਹਿਸਾਬ ਨਾਲ ਉਹ 4 ਤੋਂ 5 ਤਰੀਕ ਤੱਕ ਵੱਢੀ ਜਾਣੀ ਸੀ। ਪਰ ਜਿਹੜੀ ਉਹ ਫਸਲ ਦੀ ਕੰਡੀਸ਼ਨ ਆ, ਉਹ ਹਜੇ 12, 13, 15 ਤਰੀਕ ਤੱਕ ਵੱਢਣ ਵਾਲੀ ਹੁੰਦੀ ਨਹੀਂ।
ਕਿਸਾਨ ਵੀਰੋ, ਗੱਲਾਂ ਮੈਂ ਤੁਹਾਡੇ ਨਾਲ ਇਹ ਕਰਦਾ ਵੀ ਜਿਹੜੀ ਫਸਲ ਆਪਣੀ ਉਮਰ ਉਹ ਪੂਰੀ ਕਰ ਚੁੱਕੀ ਆ ਆਪਦੀ, ਜਿਹੜੀ ਮੰਨ ਕੇ ਚਲੋ ਦਾਣੇ ਦੇ ਵਿੱਚ ਦੁੱਧ ਦਾ ਕੈੜਾ ਹੋਣ ਲੱਗ ਗਿਆ, ਦਾਣਾ ਪ੍ਰੋਪਰ ਬਣ ਗਿਆ, ਤਾਂ ਕਿਸਾਨ ਵੀਰੋ ਝਾੜ ਤੇ ਕੋਈ ਵੀ ਇਫੈਕਟ ਤੁਹਾਡੇ ਹੁਣ ਨਹੀਂ ਆਉਣਾ। ਚਾਹੇ ਤੁਹਾਡੀਆਂ ਕਣਕਾਂ ਪੀਲੀਆਂ ਹੋ ਜਾਣ, ਕੁਛ ਮਰਜ਼ੀ। ਕਿਸਾਨ ਵੀਰੋ, ਭੂਰਕ ਪਤਾ ਕੀ ਹੈ ਗੱਲ ਹੈ, ਉੱਪਰੋਂ ਬੱਲੀਆਂ ਦੀ ਭੂਰਕ ਹੈ, ਨਾੜ ਨੀਚੋਂ ਬਿਲਕੁਲ ਹਰੇ ਪਏ ਨੇ। ਤੁਸੀਂ ਐਂ ਦੇਖੋ ਵੀ ਵਾਢੀ ਸ਼ੁਰੂ ਹੋਣ 'ਚ ਤਾਂ ਸਾਰੇ 6-7 ਦਿਨ ਰਹਿ ਗਏ, ਫਸਲਾਂ ਹਜੇ ਆਪਣੀਆਂ ਜਿਹੜੇ ਹਿਸਾਬ ਨਾਲ ਉਹਨਾਂ ਦਾ ਟਾਈਮ ਦਿਖ ਰਿਹਾ ਹੈਗਾ, ਉਹ 15-15 ਦਿਨ ਨਹੀਂ ਪਕਾ ਲੈਂਦੀਆਂ ਆਪਣੀਆਂ, ਵੱਢਣ ਵਾਲੀਆਂ ਹੁੰਦੀਆਂ। ਇਹ ਚੀਜ਼ ਨੂੰ ਦੇਖ ਕੇ ਕਿਸਾਨ ਵੀਰੋ ਨਾ ਡਰੋ, ਬਿਲਕੁਲ ਡਰਨ ਦੀ ਲੋੜ ਨਹੀਂ। ਅਤੇ ਜਿਹੜੀਆਂ ਕਿਸਾਨ ਵੀਰੋ ਦਿੱਕਤ ਇਹ ਮੰਨ ਕੇ ਸਮੱਸਿਆ ਕਿਸਾਨ ਵੀਰੋ ਨੂੰ ਕਿੱਥੇ ਆ ਰਹੀ ਹੈ ਜ਼ਿਆਦਾ, ਜਿਹੜੀਆਂ ਫਸਲਾਂ ਬਿਲਕੁਲ ਖੜ੍ਹੀਆਂ ਨੇ, ਕਿਉਂਕਿ ਕਿਸਾਨ ਵੀਰੋ ਜਿਹੜੀਆਂ ਫਸਲਾਂ ਬਿਲਕੁਲ ਖੜ੍ਹੀਆਂ ਨੇਗੀਆਂ, ਉਹਨਾਂ ਦੇ ਵਿੱਚ ਦੀ ਹਵਾ ਛੇਤੀ ਕ੍ਰੋਸ ਹੁੰਦੀ ਆ, ਪਾਸਵਾ ਉਹਨਾਂ ਨੂੰ ਛੇਤੀ ਖੜਕਾ ਦਿੰਦੀ ਹੈ, ਨੀਚੋਂ ਖੇਤ ਵੀ ਗਿੱਲ ਛੇਤੀ ਖਾ ਜਾਂਦਾ ਅਤੇ ਫਸਲਾਂ ਨੇ ਜਿਹੜੀਆਂ ਉਹ ਵੀ ਪੂਰੀ ਮਤਲਬ ਕਿ ਹਵਾ ਕ੍ਰੋਸ ਹੋ ਕੇ ਉਹ ਵੀ ਗਿੱਲ ਖਾ ਜਾਂਦੀਆਂ ਨੇ, ਆਪਣੀ ਜਿਹੜੀ ਮਤਲਬ ਕਿ ਨਾੜ ਆ ਉਹਦਾ ਰਸ ਚੂਸ ਜਾਂਦੀਆਂ ਨੇ। ਪਕਾ ਕਿਸਾਨ ਵੀਰੋ ਪੂਰਾ ਟੌਪ ਦਾ ਹੋ ਰਿਹਾ। ਉਮੀਦ ਇੰਨੀ ਕੁ ਆ ਵੀ ਇਸ ਵਾਰ ਝਾੜ ਜਿੱਦਾਂ ਮੇਰੀ ਸੁਰਤ ਦੇ ਵਿੱਚ ਜਿੰਨਾ ਝਾੜ 2012 ਦੇ ਵਿੱਚ ਨਿਕਲਿਆ ਸੀਗਾ, ਮੈਂ ਅੱਜ ਤੱਕ ਕਦੇ ਵੀ ਓਨਾ ਝਾੜ ਨਹੀਂ ਕਦੇ ਦੇਖਿਆ ਜ਼ਿੰਦਗੀ 'ਚ। ਇਹੀ ਉਮੀਦ ਮੈਨੂੰ ਇਸ ਵਾਰ ਆ। ਬਿਲਕੁਲ ਵੀ ਵੀਰੇ ਘਬਰਾਉਣ ਦੀ ਲੋੜ ਨਹੀਂ, ਕੋਈ ਵੀ ਤੁਹਾਨੂੰ ਕਿਸੇ ਸਮੱਸਿਆ ਦਾ ਨਹੀਂ ਮੰਨ ਕੇ ਸਾਹਮਣਾ ਕਰਨਾ ਪੈਂਦਾ। ਇਸ ਵਾਰ ਕਣਕਾਂ ਪੂਰੀਆਂ ਵਧੀਆ ਹੀ ਨਿਕਲਣਗੀਆਂ, ਕਿਉਂਕਿ ਜਿਹੜੇ ਰੁਝਾਨ ਆਪਣੇ ਕੋਲ ਇਸ ਟਾਈਮ ਆ ਰਹੇ ਨੇਗੇ, ਵੀਰ ਵੱਢ ਰਹੇ ਨੇ, ਪੂਰਾ ਬੰਪਰ ਝਾੜ ਵਾਲੀ ਕੰਮ ਆਗਾ। ਜਿਹੜਾ ਹੁਣ ਆਪਾਂ ਇਹ ਕਹਿ ਦਿੰਦੇ ਹਾਂ ਵੀ ਕਣਕਾਂ ਇੱਕਦਮ ਪੀਲੀਆਂ ਹੋ ਗਈਆਂ, ਉਹ ਕਿਉਂ ਹੋਈਆਂ ਨੇ ਵੀਰੇ? ਕਿਉਂਕਿ ਪਹਿਲਾਂ ਕਣਕਾਂ ਨੇਗੀਆਂ ਜਿਹੜੀਆਂ ਉਹ ਹਰੀਆਂ ਸੀਗੀਆਂ ਬਿਲਕੁਲ, ਟੈਂਪਰੇਚਰ ਬਾਹਲਾ ਡਾਊਨ ਸੀ, ਉਮਰ ਉਹ ਪੂਰੀ ਕਰੀ ਬੈਠੀਆਂ ਸੀ। ਜਦੋਂ ਹੁਣ ਇੱਕਦਮ ਮੰਨ ਕੇ ਟੈਂਪਰੇਚਰ ਅਪ ਹੋਇਆ ਤਾਂ ਉਹਨਾਂ ਨੇ ਆਪਦਾ ਰੰਗ ਨਾਲ ਦੀ ਨਾਲ ਵਟਾਉਣਾ ਸ਼ੁਰੂ ਕਰਤਾ। ਪਰ ਤੁਸੀਂ ਕਣਕਾਂ ਦੀ ਕੰਡੀਸ਼ਨ ਨਾ ਦੇਖੋ ਵੀਰੇ, ਜਦੋਂ ਤੁਸੀਂ ਵਿੱਚੋਂ ਦਾਣਾ ਕੱਢ ਕੇ ਦੇਖੋਗੇ, ਦਾਣਾ ਤੁਹਾਨੂੰ ਬਿਲਕੁਲ ਓਕੇ ਮਿਲੂਗਾ, ਕਿਉਂਕਿ ਉਮਰ ਪੂਰੀ ਕਰ ਚੁੱਕੇ ਨੇ ਕਣਕਾਂ। ਹੁਣ ਤੁਸੀਂ ਆਪ ਹੀ ਦੇਖੋ ਵੀਰੇ, 10 ਦਿਨ ਕਣਕਾਂ ਵੱਢਣ 'ਚ ਰਹਿੰਦੇ ਨੇ, ਹਜੇ ਕਣਕਾਂ ਆਪਣੀਆਂ ਘਾਹ ਵਰਗੀਆਂ ਖੜ੍ਹੀਆਂ ਨੇਗੀਆਂ। ਵਿੱਚ ਵਿੱਚ ਤਾਂ ਕਣਕਾਂ ਮੰਨ ਕੇ ਚਲੋ ਇੱਦਾਂ ਗਾ ਵੀ 25-25 ਤਰੀਕ ਤੋਂ ਵੀ ਕਿਤੇ ਬਾਅਦ 'ਚ ਆਉਣ ਨੂੰ ਫਿਰਦੀਆਂ ਨੇ। ਪਰ ਚਲੋ ਟੈਂਪਰੇਚਰ ਜਦੋਂ ਅੱਪ ਹੋ ਜਾਂਦਾ ਫਿਰ ਤਾਂ ਕਣਕਾਂ ਵੀਰੇ ਸਾਰੀਆਂ ਛੇਤੀ ਆ ਹੀ ਜਾਂਦੀਆਂ ਨੇ। ਪਰ ਇੰਨਾ ਕੋਈ ਡਰਨ ਦੀ ਲੋੜ ਨਹੀਂ ਵੀਰੇ ਇਹ ਚੀਜ਼ ਤੋਂ, ਝਾੜ ਤੁਹਾਡਾ ਵਧੀਆ ਰਹੂਗਾ। ਅਤੇ ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀ ਆ, ਇਹ ਤੁਹਾਨੂੰ ਸਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।